Welcome back my new blog. ਅੱਜ ਆਪਾਂ ਗੱਲ ਕਰਦੇ ਹਾਂ ਸਾਲੋਂ ਪੁਰਾਣੀ ਜਿਹੜੀ ਡਸਟ ਹੈ ਆਪਣੇ ਹੱਥਾਂ ਪੈਰਾਂ ਤੇ ਜੰਮ ਜਾਂਦੀ ਹੈਗੀ, ਇਹਨੂੰ ਆਪਾਂ ਕੀ ਰਿਮੂਵ ਕਰਾਂਗੇ ਬੜੀ ਹੀ ਆਸਾਨੀ ਦੇ ਨਾਲ। ਤੁਹਾਨੂੰ ਕੀ ਇੱਕ ਖਾਲੀ ਕਟੋਰੀ ਚਾਹੀਦੀ ਹੈ, ਇੱਕ ਤੁਹਾਨੂੰ ਚਾਹੀਦਾ ਕੋਲਗੇਟ, ਤੁਸੀਂ ਕੋਈ ਵੀ ਲੈ ਸਕਦੇ ਹੋ, ਮਤਲਬ ਇਹ ਕੈਮੀਕਲ ਨਾ ਹੋਵੇ, ਇਹ ਤੇ ਗ੍ਰੀਨ ਡਾਟ ਲੱਗਿਆ ਹੋਵੇ। ਕਈਆਂ ਤੇ ਰੈੱਡ ਹੁੰਦਾ, ਉਹਨਾਂ ਵਿੱਚ ਕੈਮੀਕਲ ਜ਼ਿਆਦਾ ਹੁੰਦਾ ਹੈਗਾ। ਗ੍ਰੀਨ ਡਾਟ ਵਾਲਾ ਕੋਲਗੇਟ ਤੁਸੀਂ ਵਾਈਟ ਵੀ ਲੈ ਸਕਦੇ ਹੋ, ਰੈੱਡ ਵੀ ਲੈ ਸਕਦੇ ਹੋ। ਇੱਕ ਤੁਹਾਨੂੰ ਚਾਹੀਦਾ ਜੀ ਟਮਾਟਰ। ਟਮਾਟਰ ਬਹੁਤ ਹੀ ਵਧੀਆ ਆਪਣੀ ਸਕਿਨ ਲਈ ਕੀ ਬੈਨੀਫਿਟ ਹੁੰਦਾ ਹੈਗਾ ਟਮਾਟਰ, ਕੋਲਗੇਟ। ਤੀਜਾ ਆਪਾਂ ਨੂੰ ਚਾਹੀਦਾ ਇੱਕ ਈਨੋ। ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਕੀ ਟਮਾਟਰ ਚੰਗੀ ਤਰ੍ਹਾਂ ਸਾਫ਼ ਕਰ ਲਓ। ਟਮਾਟਰ ਜ਼ਿਆਦਾ ਪੱਕਿਆ ਹੋਣਾ ਨਹੀਂ ਚਾਹੀਦਾ, ਥੋੜ੍ਹਾ ਜਿਹਾ ਹਾਰਡ ਜਿਹਾ ਹੋਣਾ ਚਾਹੀਦਾ, ਜਿਹੜਾ ਆਪਣੀ ਸਕਿਨ ਨੂੰ ਚੰਗੀ ਤਰ੍ਹਾਂ ਰਬ ਕਰ ਦੇ। ਇਹ ਤੁਸੀਂ ਰੈਮੇਡੀ ਫੇਸ ਤੇ ਵੀ ਯੂਜ਼ ਕਰ ਸਕਦੇ ਹੋ, ਇਹਨਾਂ ਦਾ ਫੇਸ ਦਾ ਰੰਗ ਜ਼ਿਆਦਾ ਕਾਲਾ ਹੈਗਾ, ਹੱਥਾਂ ਤੇ, ਪੈਰਾਂ ਤੇ, ਪੈਰਾਂ ਮਤਲਬ ਕੂਹਣੀਆਂ ਤੇ ਲਾ ਲਾ ਜਾਂ ਗੋਡੇ ਆਪਣੇ ਕਾਲੇ ਹੋ ਜਾਂਦੇ ਆ, ਤਾਂ ਤੁਸੀਂ ਉਹਨਾਂ ਤੇ ਵੀ ਇਹ ਜਿਹੜੀ ਰੈਮੇਡੀ ਹੈ ਵਰਤ ਸਕਦੇ ਹੋ। ਤੁਸੀਂ ਟਮਾਟਰ ਸਭ ਤੋਂ ਪਹਿਲਾਂ ਅੱਧਾ ਕੱਟ ਲਓ ਜੀ। ਅੱਧਾ ਕੱਟਣ ਤੋਂ ਬਾਅਦ ਤੁਸੀਂ ਇਹਦੇ ਉੱਪਰ ਕੋਲਗੇਟ ਲਾ ਲਓ। ਕੋਲਗੇਟ ਤੁਸੀਂ ਕੋਈ ਵੀ ਮਤਲਬ ਕੋਲਗੇਟ ਹੀ ਲਾਉਣਾ, ਚਾਹੇ ਰੈੱਡ ਲੈ ਲਓ ਚਾਹੇ ਵਾਈਟ ਲੈ ਲਓ, ਕੋਲਗੇਟ ਹੋਣਾ ਚਾਹੀਦਾ ਤੁਹਾਡੇ ਕੋਲ। ਗ੍ਰੀਨ ਕਲਰ ਦਾ ਡਾਟ ਹੋਣਾ ਚਾਹੀਦਾ ਉਹਦੇ ਵਿੱਚ, ਕਿਉਂਕਿ ਜਿਹੜਾ ਰੈੱਡ ਕਲਰ ਹੁੰਦਾ ਉਹ 'ਤੇ ਕੀ ਕੈਮੀਕਲ ਜ਼ਿਆਦਾ ਹੁੰਦੇ ਨੇਗੇ ਜਿਹੜੇ ਕਿ ਆਪਣੀ ਸਕਿਨ ਨੂੰ ਹਾਰਮ ਭਰਾਉਂਦੇ ਨੇ। ਇਹਦੇ ਕਰਕੇ ਜਿਹੜਾ ਗ੍ਰੀਨ ਡਾਟ ਵਾਲਾ ਕੋਲਗੇਟ ਆ ਉਹੀ ਵਰਤਣਾ ਤੁਸੀਂ। ਉਹਦੇ ਉੱਤੇ ਪਿੱਛੇ ਸਾਈਨ ਦਿੱਤੇ ਹੁੰਦੇ ਨੇ ਜੀ ਕੋਲਗੇਟ ਦੇ ਉੱਤੇ, ਹਮੇਸ਼ਾ ਗ੍ਰੀਨ ਕਲਰ ਵਾਲਾ ਡਾਟ ਵਾਲਾ ਹੀ ਕੋਲਗੇਟ ਸਾਨੂੰ ਯੂਜ਼ ਕਰਨਾ ਚਾਹੀਦਾ। ਟਮਾਟਰ ਲੈ ਲੈਣ ਤੋਂ ਬਾਅਦ ਤੁਸੀਂ ਇਹਦੇ ਉੱਤੇ ਕੀ ਕੋਲਗੇਟ ਲਾ ਲਓ। ਟਮਾਟਰ ਦੀ ਕੁਆਂਟੀਟੀ ਤੁਸੀਂ ਆਪਦੇ ਅਕੋਰਡਿੰਗ ਵੀ ਲੈ ਸਕਦੇ ਹੋ, ਜਦੋਂ ਵੱਡਾ ਛੋਟਾ ਲਾ ਲਓ, ਜਿਵੇਂ ਵੀ ਆਪਾਂ ਜਿੰਨੀ ਸਕਿਨ ਤੇ ਆਪਾਂ ਰਬ ਕਰਨਾ। ਇਹਦੇ ਬਾਅਦ ਤੁਸੀਂ ਕੀ ਲੈਣਾ, ਈਨੋ ਲੈਣਾ। ਈਨੋ ਜਿਹੜਾ ਮੇਨ ਆਪਣੀ ਸਕਿਨ ਦੇ ਉੱਤੋਂ ਡਸਟ, ਧੂੜ ਮਿੱਟੀ ਜਿਹੜੀ ਉਹ ਪੱਟਣ ਦਾ ਕੰਮ ਕਰਦਾ ਹੈਗਾ, ਜਿਹੜਾ ਕਿ ਕਈ ਸਾਲਾਂ ਦੀ ਜੰਮੀ ਹੋਈ ਜਿਹੜੀ ਮੈਲ ਆਪਣੀ ਚਮੜੀ ਤੋਂ ਪੱਟ ਦਿੰਦਾ। ਇਹਨੂੰ ਤੁਸੀਂ ਐਂ ਟਮਾਟਰ ਦੇ ਉੱਤੇ ਹੀ ਪਾਉਣਾ ਹੈਗਾ। ਟਮਾਟਰ ਦੇ ਉੱਤੇ ਤੁਸੀਂ ਕੋਲਗੇਟ ਲਾ ਕੇ ਉਹਦੇ ਉੱਤੇ ਥੋੜ੍ਹਾ ਜਿਹਾ ਈਨੋ ਪਾ ਲਓ ਚੁਟਕੀ ਕੁ। ਇੱਦਾਂ ਤੁਸੀਂ ਪਾ ਦੇਣਾ ਈਨੋ, ਇਹਦੇ ਉੱਪਰ ਹੀ ਪਾਉਣਾ ਟਮਾਟਰ ਦੇ ਉੱਤੇ, ਕਟੋਰੀ ਦੇ ਵਿੱਚ ਨਹੀਂ ਪਾਉਣਾ। ਡਾਇਰੈਕਟ ਹੀ ਤੁਸੀਂ ਅਪਲਾਈ ਕਰਨਾ ਹੈਗਾ ਇਹਨੂੰ, ਕਿਸੇ ਵੀ ਕਿਸੇ ਬਰਤਨ ਵਿੱਚ ਜਾਂ ਕਿਸੇ ਵੀ ਕਟੋਰੀ ਦੇ ਵਿੱਚ ਨਹੀਂ ਪਾਉਣਾ ਤੁਸੀਂ, ਕਿਉਂਕਿ ਜਿਹੜਾ ਈਨੋ ਦਾ ਅਸਰ ਹੈ ਉਹ ਐਂ ਡਾਇਰੈਕਟ ਹੀ ਹੁੰਦਾ। ਜਦੋਂ ਆਪਾਂ ਕਿਸੇ ਵਿੱਚ ਪਾਉਂਦੇ ਹਾਂ ਤਾਂ ਉਹਦਾ ਕੀ ਜਿਹੜਾ ਇਫੈਕਟ ਹੈਗਾ ਉਹ ਬਹੁਤ ਘੱਟ ਜਾਂਦਾ ਹੈਗਾ। ਆਹ ਦੇਖੋ, ਸਿੱਧਾ ਡਾਇਰੈਕਟ ਤੁਸੀਂ ਅਪਲਾਈ ਕਰਕੇ ਆਪਣੇ ਹੱਥਾਂ ਤੇ, ਪੈਰਾਂ ਤੇ, ਜਿਹਦੇ ਕੋਲ ਤੁਹਾਡੇ ਫੇਸ ਤੇ ਵੀ ਰੰਗ ਕਾਲਾ, ਤੁਸੀਂ ਫੇਸ ਤੇ ਵੀ ਇਹਨੂੰ ਅਪਲਾਈ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ। ਜਿਹੜਾ ਕੋਲਗੇਟ ਹੈ ਆਪਾਂ ਬਿਲਕੁਲ ਗ੍ਰੀਨ ਡਾਟ ਵਾਲਾ ਲਿਆ, ਜਿਹਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦੇ ਹੈਗੇ। ਇਹਨੂੰ ਚੰਗੀ ਤਰ੍ਹਾਂ ਤੁਸੀਂ ਆਪਣੀ ਸਕਿਨ ਤੇ ਰਬ ਕਰ ਲਓ ਜੀ ਦੋ ਤੋਂ ਚਾਰ ਮਿੰਟ, ਕਿਉਂਕਿ ਇਹ ਜਿਹੜਾ ਈਨੋ ਹੈਗਾ ਇਹ ਆਪਣੇ ਕੀ ਸਕਿਨ ਦੇ ਉੱਤੋਂ ਜਿਹੜੀ ਮੈਲ ਹੈਗੀ, ਡਸਟ ਜੰਮੀ ਹੈਗੀ, ਕਈ ਤਰ੍ਹਾਂ ਦੀ ਹੋ ਜਾਂਦੀ, ਜਿਵੇਂ ਸਰਦੀਆਂ ਦੇ ਵਿੱਚ ਗਰਮੀ ਕੰਮ ਕਰਦੇ ਹਾਂ ਡਸਟ ਜੰਮ ਜਾਂਦੀ ਹੈਗੀ, ਉਹਨੂੰ ਪੱਟਣ ਦਾ ਕੰਮ ਕਰਦਾ ਈਨੋ ਜੀ। ਇਹਨੂੰ ਚੰਗੀ ਤਰ੍ਹਾਂ ਤੁਸੀਂ ਆਪਣੇ ਹੱਥਾਂ ਪੈਰਾਂ ਤੇ ਰਬ ਕਰ ਲਓ।
ਦੋ ਤੋਂ ਚਾਰ ਮਿੰਟ ਲਈ ਰਬ ਕਰਨਾ। ਇਹ ਤੋਂ ਬਾਅਦ ਤੁਸੀਂ ਕੀ ਹੈ, ਇਹਨੂੰ ਨਾਰਮਲ ਵਾਟਰ ਨਾਲ ਦੋ ਤੋਂ ਚਾਰ ਮਿੰਟਾਂ ਬਾਅਦ ਕੀ ਹੈ, ਤੁਸੀਂ ਨਾਰਮਲ ਵਾਟਰ ਨਾਲ ਸਾਫ਼ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਸਕਿਨ ਹੈ ਬਹੁਤ ਹੀ ਕੀ ਹੈ ਗਲੋ ਕਰੂਗੀ। ਤੇ ਇਹਨੂੰ ਤੁਸੀਂ ਕੀ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਕਰੋ ਜੇਕਰ ਤੁਸੀਂ ਵਧੀਆ ਰਿਜ਼ਲਟ ਚਾਹੁੰਦੇ ਹੋ ਤਾਂ, ਕਿਉਂਕਿ ਇਹਦੇ ਵਿੱਚ ਕੋਈ ਜ਼ਿਆਦਾ ਕੋਈ ਕੈਮੀਕਲ ਨਹੀਂ, ਆਪਣਾ ਨਾਰਮਲੀ ਪ੍ਰੋਡਕਟ ਨੇ, ਜਿਵੇਂ ਕੋਲਗੇਟ ਆਪਣੇ ਘਰੇ ਹੁੰਦਾ, ਟਮਾਟਰ ਵੀ ਪਏ ਹੁੰਦੇ ਨੇਗੇ, ਇਨੋ ਵੀ ਆਪਾਂ ਨੂੰ ਆਮ ਪਏ ਹੁੰਦਾ ਹਰੇਕ ਦੇ ਘਰੇ। ਤਾਂ ਤੁਸੀਂ ਇਹਨੂੰ ਇੱਕ ਵਾਰੀ ਵਰਤ ਕੇ ਜ਼ਰੂਰ ਦੇਖੋ, ਇਹਦੇ ਰਿਜ਼ਲਟ ਬਹੁਤ ਵਧੀਆ ਹੋਣਗੇ। ਮਤਲਬ ਇੱਕ ਦਿਨ ਚ ਨਹੀਂ, ਦੋ ਹੌਲੀ ਹੌਲੀ ਹਫ਼ਤੇ 'ਚ ਇੱਕ ਵਾਰੀ ਜਾਂ ਦੋ ਵਾਰੀ ਆਪਾਂ ਇਹਨੂੰ ਯੂਜ਼ ਕਰੋ ਤੇ ਹੌਲੀ ਹੌਲੀ ਜਿਹੜੇ ਆਪਣੇ ਹੱਥਾਂ ਪੈਰਾਂ ਦਾ ਰੰਗ ਹੈ ਬਿਲਕੁਲ ਹੀ ਸਾਫ਼ ਹੋ ਜਾਂਦਾ ਹੈਗਾ। ਆਹ ਦੇਖੋ, ਹੌਲੀ ਹੌਲੀ ਜਿਹੜੀ ਉੱਤੋਂ ਡਸਟ ਹੈ ਜਿਹੜੀ ਸਾਰੀ ਪੱਟ ਦਿੰਦਾ ਹੈਗਾ ਜੀ ਇਹ ਟਮਾਟਰ ਲਾ ਲਓ, ਇਨੋ ਤੇ ਕੋਲਗੇਟ। ਕੋਲਗੇਟ।